ਦੋਸਤੋ ਕਈ ਵਾਰੀ ਸਾਡੀ ਜ਼ਿੰਦਗੀ ਐਸੇ ਇਮਤਿਹਾਨਾਂ ਦੇ ਰਾਹ ਤੇ ਲੈ ਜਾਂਦੀ ਹੈ ਜਿੱਥੇ ਸਾਡੇ ਸਾਹਮਣੇ ਸਿਰਫ ਦੋ ਰਾਹ ਹੁੰਦੇ ਨੇ ਇੱਕ ਸੱਚ ਦਾ ਤੇ ਦੂਜਾ ਧੋਖੇਬਾਜ਼ੀ ਦਾ ਕੀ ਅਸੀਂ ਉਹ ਇਨਸਾਨ ਆ ਜੋ ਹਾਲਾਤਾਂ ਦੇ ਦਬਾਅ ਵਿੱਚ ਢਲ ਜਾਂਦਾ ਹੈ ਜਾਂ ਫਿਰ ਉਹ ਜੋ ਮੁਸ਼ਕਲਾਂ ਦੇ ਮੂਰੇ ਜੂਝਦਾ ਹੈ ਇਨਸਾਨੀ ਕਿਰਦਾਰ ਦੀ ਅਸਲ ਪਰਖ ਤਾਂ ਉਹਨਾਂ ਸਮਿਆਂ ਵਿੱਚ ਹੁੰਦੀ ਹੈ ਜਦੋਂ ਸੰਕਟ ਤੇ ਲਾਲਚ ਇੱਕ ਦੂਜੇ ਨਾਲ ਟਕਰਾਂਦੇ ਨੇ ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਤੁਹਾਡੇ ਦਿਲ ਵਿੱਚ ਸਭ ਕੁਝ ਗਵਾਉਣ ਦਾ ਖਤਰਾ ਹੋਵੇ ਤਾਂ ਤੁਸੀਂ ਕਿਵੇਂ ਪ੍ਰਤੀਕਿਰਿਆ ਕਰੋਗੇ ਕੀ ਰਿਐਕਟ ਕਰੋਗੇ ਜ਼ਿੰਦਗੀ ਹਮੇਸ਼ਾ ਇਮਤਿਹਾਨਾਂ ਨਾਲ ਭਰੀ ਹੁੰਦੀ ਹੈ ਪਰ ਜੇਕਰ ਇਹ ਇਮਤਿਹਾਨ ਤੁਹਾਨੂੰ ਸੱਚ ਦੀ ਕਸੌਟੀ ਤੇ ਲਿਆ ਕੇ ਖੜਾ ਕਰ ਦੇਵੇ ਤਾਂ ਤੁਸੀਂ ਕੀ ਕਰੋਗੇ ਇਹ ਕਹਾਣੀ ਸਾਡੇ ਸਾਹਮਣੇ ਉਹ ਸਮਾਂ ਲਿਆਉਂਦੀ ਹੈ ਜਦੋਂ ਇੱਕ ਆਮ ਬੰਦੇ ਨੂੰ ਬੇहद ਸਖਤ ਹਲਾਤਾਂ ਨਾਲ ਲੜਨਾ ਪੈਂਦਾ ਹੈ ਉਹ ਸਮਾਂ ਜਦੋਂ ਸਿਰਫ ਹਿੰਮਤ ਸੱਚਾਈ ਤੇ ਨਿਰਪਰਤਾ ਹੀ ਉਸ ਦਾ ਸਾਥ ਦਿੰਦੇ ਨੇ ਪਰ ਕੀ ਸੱਚਾਈ ਤੇ ਟਿਕੇ ਰਹਿਣ ਨਾਲ ਸਫਲਤਾ ਮਿਲਦੀ ਹੈ ਜਾਂ ਇਹ ਸਿਰਫ ਇੱਕ ਦਿਲਾਸਾ ਹੀ ਹੁੰਦਾ ਇਸ ਕਹਾਣੀ ਦਾ ਸਫ਼ਰ ਸਾਨੂੰ ਜ਼ਿੰਦਗੀ ਦੇ ਉਹ ਪਹਿਲੂ ਵਿਖਾਂਦਾ ਜਿੱਥੇ ਸੱਚ ਦੇ ਰਸਤੇ ਤੇ ਕਦਮ ਰੱਖਣਾ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਸੋ ਕਹਾਣੀ ਸ਼ੁਰੂ ਕਰਦੇ ਆਂ। ਕਈ ਅਰਸੇ ਪੁਰਾਣੀ ਗੱਲ ਹੈ। ਕਿਸੇ ਰਾਜ ਦੇ ਇੱਕ ਸ਼ਹਿਰ ਵਿੱਚ ਇੱਕ ਸਧਾਰਨ ਜਿਹਾ ਦੁਕਾਨਦਾਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਰੋਜ਼ਗਾਰ ਚਲਾਉਂਦਾ ਸੀ। ਉਸਨੇ ਕਈ ਸਾਲ ਮਿਹਨਤ ਕੀਤੀ ਤੇ ਪਸੀਨਾ ਬਹਾਇਆ। ਪਰ ਇੱਕ ਛੋਟੀ ਜਿਹੀ ਦੁਕਾਨ ਤੋਂ ਇਲਾਵਾ ਉਸਦੇ ਕੋਲ ਹੋਰ ਕੋਈ ਦੌਲਤ ਜਮਾ ਨਾ ਹੋਈ। ਪਰ ਫਿਰ ਵੀ ਉਹ ਰੱਬ ਦਾ ਸ਼ੁਕਰ ਅਦਾ ਕਰਦਾ ਕਿ ਮੈਂ ਉਹਨਾਂ ਲੋਕਾਂ ਤੋਂ ਤਾਂ ਵਧੀਆ ਆਂ ਜੋ ਹਵਾ ਦੇ ਝੋਕੇ ਵਾਂਗ ਹਰਾਮ ਦੀ ਕਮਾਈ ਦੇ ਮਾਲਕ ਬਣ ਜਾਂਦੇ ਨੇ। ਇੱਕ ਦਿਨ ਸਵੇਰ ਦੇ ਸਮੇਂ ਜਦੋਂ ਉਹ ਆਪਣੀ ਦੁਕਾਨ ਦਾ ਦਰਵਾਜ਼ਾ ਖੋਲ ਰਿਹਾ ਸੀ ਉਹਨੇ ਆਪਣੇ ਦੋਸਤ ਨੂੰ ਆਉਂਦੇ ਵੇਖਿਆ ਜੋ ਉਸਦੀ ਦੁਕਾਨ ਵੱਲ ਹੀ ਆ ਰਿਹਾ ਸੀ ਜਦੋਂ ਉਹ ਦੁਕਾਨ ਵਿੱਚ ਦਾਖਲ ਹੋਇਆ ਤਾਂ ਆਪਣੀ ਚਾਦਰ ਵਿੱਚ ਲੁਕਾਈ ਹੋਈ ਇੱਕ ਥੈਲੀ ਕੱਢੀ ਤੇ ਉਹਦੇ ਸਾਹਮਣੇ ਰੱਖ ਕੇ ਕਹਿਣ ਲੱਗਾ ਮੇਰੇ ਦੋਸਤ ਮੇਰਾ ਇਰਾਦਾ ਯਾਤਰਾ ਤੇ ਜਾਣ ਦਾ ਹੈ ਇਸ ਥੈਲੀ ਵਿੱਚ ਹਜ਼ਾਰ ਸੋਨੇ ਦੇ ਸਿੱਕੇ ਨੇ ਕੀ ਤੂੰ ਮੇਰੀ ਵਾਪਸੀ ਤੱਕ ਇਸ ਥੈਲੀ ਨੂੰ ਆਪਣੇ ਕੋਲ ਅਮਾਨਤ ਰੱਖ ਸਕਦਾ ਹੈ ਮੈਨੂੰ ਉਮੀਦ ਹੈ ਕਿ ਤੂੰ ਇਸ ਦੀ ਹਿਫਾਜ਼ਤ ਜ਼ਰੂਰ ਕਰੇਗਾ ਕਿਉਂਕਿ ਇਸ ਸ਼ਹਿਰ ਵਿੱਚ ਤੇਰੇ ਵਰਗਾ ਇਮਾਨਦਾਰ ਇਨਸਾਨ ਮਿਲਣਾ ਬੜਾ ਮੁਸ਼ਕਲ ਹੈ ਦੁਕਾਨਦਾਰ ਕਹਿਣ ਲੱਗਾ ਜਰੂਰ ਦੋਸਤ ਆਪਣੀ ਥੈਲੀ ਮੇਰੇ ਕੋਲ ਰੱਖ ਕੇ ਤੂੰ ਬੜੇ ਆਰਾਮ ਤੇ ਸਕੂਨ ਨਾਲ ਯਾਤਰਾ ਤੇ ਜਾ ਮੈਂ ਤੇਰੀ ਵਾਪਸੀ ਤੱਕ ਆਪਣੀ jaan ਵਾਂਗ ਇਹਦੀ ਹਿਫਾਜ਼ਤ ਕਰਾਂਗਾ ਦੋਸਤ ਨੇ ਥੈਲੀ ਉਹਦੇ ਹਵਾਲੇ ਕਰ ਦਿੱਤੀ ਤੇ ਖੁਦਾ ਹਾਫਿਜ਼ ਕਹਿ ਕੇ ਚੱਲ ਪਿਆ ਉਹਦੇ ਜਾਣ ਤੋਂ ਬਾਅਦ ਦੁਕਾਨਦਾਰ ਵੀ ਆਪਣੇ ਕੰਮ ਵਿੱਚ ਲੱਗ ਪਿਆ ਤੇ ਕੱਪੜਿਆਂ ਦੇ ਢੇਰ ਨੂੰ ਸਜਾਉਣ ਲੱਗਾ ਹਾਲੇ ਥੋੜੀ ਹੀ ਦੇਰ ਹੋਈ ਸੀ ਕਿ ਦੋ ਤਿੰਨ ਨੌਜਵਾਨ ਉਸਦੀ ਦੁਕਾਨ ਦੇ ਸਾਹਮਣੇ ਆਏ ਜਿਨ੍ਹਾਂ ਦੇ ਬਹੁਤ ਹੀ ਵਧੀਆ ਤੇ ਕੀਮਤੀ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਚਿਹਰਿਆਂ ਤੇ ਇੱਕ ਮੰਡ ਤੇ غرੂਰ ਦੇ ਅਸਾਰ ਸਾਫ਼ ਦਿਸ ਰਹੇ ਸੀ ਉਹ ਦੁਕਾਨ ਦੇ ਸਾਹਮਣੇ ਖੜੇ ਹੋ ਗਏ ਤੇ ਘੋੜਿਆਂ ਤੋਂ ਉਤਰ ਗਏ ਤੇ ਦੁਕਾਨਦਾਰ ਨੂੰ ਕਹਿਣ ਲੱਗੇ ਕਿ ਕੋਈ ਵਧੀਆ ਕੱਪੜਾ ਦਿਖਾਓ ਉਹਨਾਂ ਵਿੱਚੋਂ ਇੱਕ ਨੂੰ ਦੁਕਾਨ ਦੇ ਇੱਕ ਕੋਨੇ ਵਿੱਚ ਬੜਾ ਕੀਮਤੀ ਰੇਸ਼ਮੀ ਕੱਪੜਾ ਦਿਖਾਈ ਦਿੱਤਾ ਉਹ ਦੁਕਾਨਦਾਰ ਨੂੰ ਕਹਿਣ ਲੱਗਾ ਜ਼ਰਾ ਇਸ ਨੂੰ ਚੁੱਕਿਓ ਦੁਕਾਨਦਾਰ ਨੇ ਕੱਪੜਾ ਚੁੱਕਿਆ ਤੇ ਉਹਨਾਂ ਦੇ ਸਾਹਮਣੇ ਫੈਲਾਇਆ ਤਾਂ ਉਹਨਾਂ ਨੇ ਉਸ ਕੱਪੜੇ ਨੂੰ ਇੰਨਾ ਪਸੰਦ ਕੀਤਾ ਕਿ ਉਹ ਆਪਣੀ ਖੁਸ਼ੀ ਲੁਕਾ ਨਹੀਂ ਸਕੇ ਉਹਨਾਂ ਵਿੱਚੋਂ ਇੱਕ ਕਹਿਣ ਲੱਗਾ ਸ਼ਾਇਦ ਤੈਨੂੰ ਪਤਾ ਨਹੀਂ ਇਹ ਕਪੜਾ ਬਹੁਤ ਕੀਮਤੀ ਹੈ ਅਸੀਂ ਸਵੇਰ ਦੇ ਇਸ ਸ਼ਹਿਰ ਦੇ ਬਾਜ਼ਾਰ ਵਿੱਚ ਫਿਰ ਰਹੇ ਹਾਂ ਪਰ ਸਾਨੂੰ ਇਹੋ ਜਿਹਾ ਕਪੜਾ ਕਿਤੇ ਨਹੀਂ ਮਿਲਿਆ ਇਹ ਕਪੜਾ ਤੂੰ ਕਿੱਥੋਂ ਲਿਆ ਦੁਕਾਨਦਾਰ ਕਹਿਣ ਲੱਗਾ ਇਹ ਕਪੜਾ ਪੁਰਾਣੇ ਭੰਡਾਰ ਵਿੱਚੋਂ ਬਚਿਆ ਹੋਇਆ ਹੈ ਮੇਰੇ ਆਮ ਗਾਹਕ ਇਸ ਨੂੰ ਖਰੀਦਣ ਦੀ ਤਾਕਤ ਨਹੀਂ ਰੱਖਦੇ ਇਸ ਲਈ ਇਹ ਕਪੜਾ ਬਚ ਗਿਆ ਹੈ ਤੇ ਕਿਸੇ ਨੇ ਵੀ ਇਸ ਨੂੰ ਨਹੀਂ ਖਰੀਦਿਆ ਇਹ ਸੁਣ ਕੇ ਉਹਨਾਂ ਤਿੰਨਾਂ ਨੇ ਉਹ ਕਪੜਾ ਚੁੱਕਿਆ ਤੇ ਬਿਨਾਂ ਕੁਝ ਕਹੇ ਸੁਣੇ ਤੁਰ ਪਏ ਦੁਕਾਨਦਾਰ ਉਹਨਾਂ ਦੇ ਪਿੱਛੇ ਦੌੜਿਆ ਤੇ ਕਹਿਣ ਲੱਗਾ ਉਹ ਇਸ ਕਪੜੇ ਦੀ ਕੀਮਤ ਤਾਂ ਦੇ ਜਾਓ ਉਹਨਾਂ ਵਿੱਚੋਂ ਇੱਕ ਨੌਜਵਾਨ ਜੋ ਆਪਣੇ ਸਾਥੀਆਂ ਤੋਂ ਵੱਧ ਕਰਦਾ ਸੀ ਉਹ ਕਹਿਣ ਲੱਗਾ ਕੱਲ ਸ਼ਾਹੀ ਮੈਲ ਵਿੱਚ ਆ ਜਾਓ ਅਸੀਂ ਬਾਦਸ਼ਾਹ ਦੇ ਖਾਸ ਦੋਸਤ ਹਾਂ ਉੱਥੇ ਆ ਕੇ ਸਾਡਾ ਪਤਾ ਲਗਾ ਲੈਣਾ ਤੇ ਕਪੜੇ ਦੀ ਕੀਮਤ ਲੈ ਲੈਣਾ ਦੁਕਾਨਦਾਰ ਇਹ ਗੱਲਾਂ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਿਆ ਪਰ ਉਹ ਜਾਣਦਾ ਸੀ ਕਿ ਜ਼ੋਰ ਜ਼ਬਰ ਨਾਲ ਉਹਨਾਂ ਤੋਂ ਕਪੜੇ ਦੀ ਕੀਮਤ ਬਸੂਲ ਕਰਨੀ ਸੰਭਵ ਨਹੀਂ ਹੈ ਰੱਬ ਰੱਬ ਕਰਕੇ ਦਿਨ ਲੰਘ ਗਿਆ ਤੇ ਦੁਕਾਨਦਾਰ ਆਪਣੇ ਦੋਸਤ ਦੀ ਅਮਾਨਤ ਵਾਲੀ ਥੈਲੀ ਲੈ ਕੇ ਘਰ ਚੱਲਿਆ ਗਿਆ ਤੇ ਉਸ ਨੂੰ ਕੋਨੇ ਵਿੱਚ ਲੁਕਾ ਦਿੱਤਾ। ਅਗਲੇ ਦਿਨ ਉਹ ਆਪਣੇ ਗਧੇ ਤੇ ਸਵਾਰ ਹੋ ਕੇ ਬਾਦਸ਼ਾਹ ਦੇ ਮਹਿਲ ਵੱਲ ਤੁਰ ਪਿਆ ਤਾਂ ਜੋ ਆਪਣੇ ਕੱਪੜੇ ਦੀ ਕੀਮਤ ਬਸੂਲ ਕਰ ਸਕੇ। ਪਰ ਇਹ ਵਿਚਾਰਾ ਭੋਲਾ ਦੁਕਾਨਦਾਰ ਅਸਲ ਮਾਮਲੇ ਤੋਂ ਬੇਖਬਰ ਸੀ। ਉਹ ਖੁਸ਼ ਸੀ ਕਿ ਥੋੜੀ ਦੇਰ ਵਿੱਚ ਹੀ ਉਹਨੂੰ ਕੱਪੜੇ ਦੀ ਕੀਮਤ ਮਿਲ ਜਾਏਗੀ। ਕੁਝ ਸਮੇਂ ਬਾਅਦ ਜਦੋਂ ਉਹ ਮਹਿਲ ਦੇ ਕੋਲ ਪਹੁੰਚਿਆ ਤਾਂ ਦੇਖਿਆ ਕਿ ਚਾਰੇ ਪਾਸੇ ਦਰਵਾਣ ਖੜੇ ਹੋਏ ਨੇ। ਦੁਕਾਨਦਾਰ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੂੰ ਉਹਨਾਂ ਨੌਜਵਾਨਾਂ ਦੀ ਨਿਸ਼ਾਨੀ ਦੱਸੀ ਜੋ ਉਸ ਦੀ ਦੁਕਾਨ ਤੋਂ ਕੱਪੜਾ ਲੈ ਗਏ ਸੀ। ਪੈਰੇਦਾਰ ਨੇ ਜਦੋਂ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਕਹਿਣ ਲੱਗਾ ਤੂੰ ਕੱਲ ਆ ਜਾਵੀਂ ਕੱਲ ਤੈਨੂੰ ਰਕਮ ਜ਼ਰੂਰ ਮਿਲ ਜਾਏਗੀ ਪਰ ਦੁਕਾਨਦਾਰ ਇਹ ਸੋਚ ਕੇ ਆਇਆ ਸੀ ਕਿ ਉਹ ਬਹੁਤ ਜਲਦੀ ਉਸ ਕਪੜੇ ਦੀ ਰਕਮ ਵਸੂਲ ਲਏਗਾ ਪਰ ਇੱਥੇ ਦੇ ਹਾਲਾਤ ਵੇਖ ਕੇ ਉਹ ਸ਼ਰਮਿੰਦਾ ਹੋ ਕੇ ਵਾਪਸ ਚਲੇ ਗਿਆ ਦੂਜੇ ਦਿਨ ਫਿਰ ਜਦੋਂ ਉਹ ਰਕਮ ਵਸੂਲ ਕਰਨ ਲਈ ਆਇਆ ਤਾਂ ਉਸ ਨੂੰ ਇੱਕ ਹਫ਼ਤੇ ਬਾਅਦ ਆਉਣ ਲਈ ਕਿਹਾ ਗਿਆ ਇਸੇ ਤਰ੍ਹਾਂ ਅਗਲੇ ਹਫ਼ਤੇ ਵੀ ਇਹੀ ਹੋਇਆ ਕਈ ਹਫ਼ਤੇ ਇਸੇ ਤਰ੍ਹਾਂ ਲੰਘ ਗਏ ਇੱਕ ਦਿਨ ਦੁਕਾਨਦਾਰ ਆਪਣੇ ਆਪ ਨੂੰ ਕਹਿਣ ਲੱਗਾ ਕਿ ਮੈਂ ਕਈ ਹਫ਼ਤਿਆਂ ਤੋਂ ਆਪਣੀ ਹੀ ਰਕਮ ਲਈ ਚੱਕਰ ਕੱਟ ਰਿਆਂ ਪਰ ਮੈਨੂੰ ਖਾਲੀ ਹੱਥ ਮੁੜਨਾ ਪੈਂਦਾ। ਅੱਜ ਮੈਂ ਜਾਵਾਂਗਾ ਤੇ ਰਕਮ ਲੈ ਕੇ ਹੀ ਆਵਾਂਗਾ। ਆਖਰਕਾਰ ਉਹ ਫਿਰ ਇੱਕ ਦਿਨ ਆਪਣੀ ਰਕਮ ਵਸੂਲ ਕਰਨ ਲਈ ਗਿਆ ਤਾਂ ਇੱਕ ਨੇਕ ਦਿਲ ਪਿਆਰੇਦਾਰ ਨੂੰ ਉਸ ਦੇ ਉੱਤੇ ਤਰਸ ਆਇਆ ਤੇ ਉਸ ਨੂੰ ਇੱਕ ਕੋਨੇ ਵਿੱਚ ਲੈ ਗਿਆ ਤੇ ਕਹਿਣ ਲੱਗਾ ਤੂੰ ਐਨਾ ਭੋਲਾ ਕਿਉਂ ਹੈ? ਬਾਦਸ਼ਾਹ ਦੇ ਉਹਨਾਂ ਦੋਸਤਾਂ ਨੇ ਸਾਨੂੰ ਹੁਕਮ ਦੇ ਰੱਖਿਆ ਕਿ ਜੇ ਇਸ ਸ਼ਕਲ ਦਾ ਕੋਈ ਵੀ ਵਿਅਕਤੀ ਰਕਮ ਲੈਣ ਲਈ ਆਵੇ ਤਾਂ ਉਹਨੂੰ ਅੱਜ ਤੇ ਕੱਲ ਦਾ ਵਾਅਦਾ ਕਰਕੇ ਟਾਲ ਦਿਓ। ਜਦੋਂ ਤੱਕ ਉਹ ਹਾਰ ਕੇ ਆਉਣ ਤੋਂ ਹਟ ਨਾ ਜਾਵੇ ਤੂੰ ਖੁਦ ਸੋਚ ਕਿੰਨੇ ਚਿਰ ਤੋਂ ਤੂੰ ਚੱਕਰ ਲਾ ਰਿਹਾ ਇੱਥੇ ਰਕਮ ਦੀ ਕੋਈ ਨਿਸ਼ਾਨੀ ਨਹੀਂ ਇਸ ਲਈ ਤੂੰ ਬਹੁਤ ਹੱਦ ਤਕਲੀਫ ਵਿੱਚ ਨਾ ਪੈ ਤੇ ਆਪਣੇ ਕੱਪੜੇ ਦੀ ਕੀਮਤ ਭੁੱਲ ਜਾ ਇਹ ਸੁਣ ਕੇ ਦੁਕਾਨਦਾਰ ਪੈਰੇਦਾਰ ਨੂੰ ਕਹਿਣ ਲੱਗਾ ਮੈਂ ਉਹ ਕਪੜਾ ਨਾ ਤਾਂ ਚੁਰਾਇਆ ਸੀ ਤੇ ਨਾ ਹੀ ਹਰਾਮ ਦੀ ਕਮਾਈ ਨਾਲ ਖਰੀਦਿਆ ਸੀ ਕਿ ਮੈਂ ਉਹਦੀ ਕੀਮਤ ਭੁੱਲ ਜਾਵਾਂ ਮੈਂ ਆਪਣਾ ਹੱਕ ਲੈਣਾ ਚਾਹੁੰਦਾ ਵਾਂ ਜੇਕਰ ਉਹਨਾਂ ਨੇ ਮੇਰੀ ਰਕਮ ਨਾ ਦਿੱਤੀ ਤਾਂ ਮੈਂ ਸਿੱਧਾ ਬਾਦਸ਼ਾਹ ਦੇ ਕੋਲ ਜਾਵਾਂਗਾ ਤੇ ਰਕਮ ਲੈ ਕੇ ਹੀ ਵਾਪਸ ਆਵਾਂਗਾ ਪਿਆਰੇਦਾਰ ਕਹਿਣ ਲੱਗਾ ਮੈਂ ਤੈਨੂੰ ਹਕੀਕਤ ਦੱਸ ਦਿਤੀ ਹੈ ਹੁਣ ਤੇਰਾ ਦਿਲ ਜੋ ਵੀ ਚਾਹੇ ਤੂੰ ਕਰ ਮੈਂ ਫਿਰ ਵੀ ਤੈਨੂੰ ਇਹੀ ਕਹਾਂਗਾ ਜੇ ਤੂੰ ਆਪਣੀ ਖੈਰ ਚਾਹੁੰਦਾ ਹੈ ਤਾਂ ਆਪਣੀ ਰਕਮ ਪੁੱਲ ਜਾ ਪਿਆਰੇਦਾਰ ਦੀਆਂ ਗੱਲਾਂ ਸੁਣ ਕੇ ਦੁਕਾਨਦਾਰ ਪਰੇਸ਼ਾਨ ਹੋ ਗਿਆ ਪਰ ਫਿਰ ਵੀ ਉਹ ਨਿਰਾਸ਼ ਨਹੀਂ ਹੋਇਆ ਉਹਨੂੰ ਉਮੀਦ ਸੀ ਕਿ ਕਿਸੇ ਦਿਨ ਉਹ ਉਹਨਾਂ ਨੌਜਵਾਨਾਂ ਨੂੰ ਗਲੀਆਂ ਵਿੱਚੋਂ ਲੱਭ ਹੀ ਲਏਗਾ ਤੇ ਉਸ ਨੂੰ ਉਸਦੀ ਰਕਮ ਜ਼ਰੂਰ ਮਿਲ ਜਾਏਗੀ ਦੁਕਾਨਦਾਰ ਦਾ ਅੰਦਾਜ਼ਾ ਗਲਤ ਨਹੀਂ ਸੀ ਇਸੇ ਤਰ੍ਹਾਂ ਹੋਇਆ ਇੱਕ ਦਿਨ ਇਤਫਾਕ ਨਾਲ ਉਹਨੇ ਆਪਣੀ ਦੁਕਾਨ ਬੰਦ ਰੱਖੀ ਹੋਈ ਸੀ ਤੇ ਕਿਤੇ ਸਫ਼ਰ ਤੇ ਜਾ ਰਿਹਾ ਸੀ ਉਹਨੇ ਵੇਖਿਆ ਕਿ ਉਹੀ ਨੌਜਵਾਨ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਬਹੁਤ ਤੇਜ਼ੀ ਨਾਲ ਕਿਤੇ ਜਾ ਰਹੇ ਸਨ ਅੱਗੇ ਵਧਿਆ ਤੇ ਮੁਸਕਰਾਉਂਦੇ ਹੋਏ ਉਹਨਾਂ ਨੂੰ ਸਲਾਮ ਕੀਤਾ ਤੇ ਆਪਣੇ ਕੱਪੜੇ ਦੀ ਰਕਮ ਮੰਗ ਲਈ ਉਹਨਾਂ ਨੇ ਜਦੋਂ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਉਹ ਹੱਸਣ ਲੱਗੇ ਤੇ ਇੱਕ ਅੱਗੇ ਵੱਧ ਕੇ ਕਹਿਣ ਲੱਗਾ ਤੂੰ ਪਾਗਲ ਹੋ ਗਿਆ ਕਿਹੜੀ ਰਕਮ ਕਿਹੜਾ ਕਪੜਾ ਦੁਕਾਨਦਾਰ ਨੇ ਆਪਣੀ ਸਾਦਗੀ ਨਾਲ ਸਾਰਾ ਵਾਕਿਆ ਦੁਬਾਰਾ ਸੁਣਾਇਆ ਤੇ ਆਪਣੀ ਦੁਕਾਨ ਦੀ ਨਿਸ਼ਾਨੀ ਦੱਸੀ ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਕਹਿਣ ਲੱਗਾ ਕਿ ਅਸੀਂ ਤੇਰੇ ਸਧਾਰਨ ਜੇ ਕਪੜੇ ਦੇ ਮਹਤਾਜ ਆ ਜੇ ਸਾਨੂੰ ਐਸੀ ਕੋਈ ਚੀਜ਼ ਚਾਹੀਦੀ ਹੁੰਦੀ ਤਾਂ ਅਸੀਂ ਹੁਕਮ ਕਰਦੇ ਤੇ ਉਹ ਚੀਜ਼ ਸਾਡੇ ਲਈ ਹਾਜ਼ਰ ਹੋ ਜਾਂਦੀ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਬਾਜ਼ਾਰਾਂ ਵਿੱਚ ਜਾ ਕੇ ਤੇਰੇ ਵਰਗੇ ਸਧਾਰਨ ਦੁਕਾਨਦਾਰ ਤੋਂ ਕਪੜਾ ਖਰੀਦੀਏ ਉਹਨਾਂ ਨੇ ਇੰਨਾ ਕਿਹਾ ਤੇ ਘੋੜਿਆਂ ਦੀ ਲਗਾਮ ਖਿੱਚ ਕੇ ਅੱਗੇ ਤੁਰ ਪੇ ਦੁਕਾਨਦਾਰ ਨੇ ਜਦੋਂ ਵੇਖਿਆ ਕਿ ਉਹਦੀ ਰਕਮ ਡੋਬਰੀ ਹੈ ਤਾਂ ਉਹ ਅੱਗੇ ਵਧਿਆ ਤੇ ਇੱਕ ਨੌਜਵਾਨ ਦੇ ਘੋੜੇ ਦੀ ਲਗਾਮ ਫੜ ਕੇ ਉਹਨੂੰ ਜ਼ਮੀਨ ਤੇ ਖਿੱਚ ਲਿਆ ਜਲਦੀ ਹੀ ਉਹਨਾਂ ਦੋਵਾਂ ਵਿੱਚ ਹੱਥਾ ਪਾਈ ਸ਼ੁਰੂ ਹੋ ਗਈ ਦੂਜੇ ਨੌਜਵਾਨ ਅੱਗੇ ਨਿਕਲ ਚੁਕੇ ਸਨ ਜਦੋਂ ਉਹਨਾਂ ਨੂੰ ਸ਼ੋਰ ਸੁਣਾਈ ਦਿੱਤਾ ਤਾਂ ਉਹ ਘੋੜਿਆਂ ਤੋਂ ਉਤਰ ਕੇ ਵਾਪਸ ਆਏ ਤੇ ਤਿੰਨਾਂ ਨੇ ਮਿਲ ਕੇ ਦੁਕਾਨਦਾਰ ਨੂੰ ਬੇਤਹਾਸ਼ਾ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਦੁਕਾਨਦਾਰ ਵੀ ਆਪਣੀ ਡੋਬਦੀ ਰਕਮ ਨੂੰ ਵੇਖ ਕੇ ਅੰਦਰੋਂ ਅੰਦਰ ਬਹੁਤ ਦੁਖੀ ਹੋਇਆ ਉਨੇ ਵੀ ਦੋ ਨੌਜਵਾਨਾਂ ਦੇ ਕੱਪੜੇ ਫਾੜ ਦਿੱਤੇ ਅਤੇ ਇੱਕ ਦੇ ਸਿਰ ਤੇ ਚਿਹਰੇ ਨੂੰ ਲਹੂ ਲੁਹਾਨ ਕਰ ਦਿੱਤਾ ਇਸ ਝਗੜੇ ਤੋਂ ਬਾਅਦ ਉਹ ਤਿੰਨੋਂ ਆਪਣੇ ਘੋੜਿਆਂ ਤੇ ਸਵਾਰ ਹੋਏ ਤੇ ਕਾਲੀ ਨਾਲ ਉਥੋਂ ਭੱਜ ਗਏ ਤੇ ਦੁਕਾਨਦਾਰ ਨੂੰ ਜ਼ਖਮੀ ਹਾਲਤ ਵਿੱਚ ਛੱਡ ਗਏ ਉਸ ਗਰੀਬ ਦਾ ਚਿਹਰਾ ਸਿਰ ਅਤੇ ਸਰੀਰ ਖੂਨ ਨਾਲ ਰੰਗਿਆ ਹੋਇਆ ਸੀ ਤੇ ਉਹ ਇਸੇ ਹਾਲਤ ਵਿੱਚ ਘਰ ਪਹੁੰਚਿਆ ਜਦੋਂ ਉਸ ਦੀ ਪਤਨੀ ਤੇ ਬੱਚਿਆਂ ਨੇ ਉਸ ਨੂੰ ਵੇਖਿਆ ਤਾਂ ਉਹ ਬਹੁਤ ਪਰੇਸ਼ਾਨ ਹੋ ਗਏ ਤੇ ਪੁੱਛਣ ਲੱਗੇ ਕਿ ਇਹ ਕੀ ਹਾਦਸਾ ਵਾਪਰਿਆ ਦੁਕਾਨਦਾਰ ਨੇ ਸਾਰਾ ਵਾਕਿਆ ਬਿਆਨ ਕੀਤਾ ਤੇ ਕਹਿਣ ਲੱਗਾ ਹਾਲਾਂਕਿ ਮੈਂ ਜ਼ਖਮੀ ਜ਼ਰੂਰ ਹਾਂ ਪਰ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਹੱਕ ਲਈ ਲੜਿਆ ਤੇ ਬਾਦਸ਼ਾਹ ਦੇ ਉਹਨਾਂ ਮਕਾਰ ਦੋਸਤਾਂ ਦਾ ਮੁਕਾਬਲਾ ਕੀਤਾ ਉਹ ਕੁਝ ਦਿਨ ਘਰ ਵਿੱਚ ਹੀ ਰਿਹਾ ਤੇ ਆਪਣੇ ਜ਼ਖਮਾਂ ਦੀ ਮੱਲਮ ਪੱਟੀ ਕਰਦਾ ਰਿਹਾ ਪਰ ਇੱਕ ਦਿਨ ਉਹਨੇ ਹਿੰਮਤ ਕੀਤੀ ਤੇ ਦੁਕਾਨ ਤੇ ਚੱਲਿਆ ਗਿਆ ਜਦੋਂ ਦੁਕਾਨ ਦਾ ਦਰਵਾਜ਼ਾ ਖੁੱਲ ਰਿਹਾ ਸੀ ਤਾਂ ਉਹਨੇ ਵੇਖਿਆ ਕਿ ਸ਼ਹਿਰ ਦੇ ਸੂਬੇਦਾਰ ਦੇ ਦੋ ਸਿਪਾਹੀ ਉਹਦੇ ਸਾਹਮਣੇ ਆ ਖੜੇ ਹੋਏ ਦੁਕਾਨਦਾਰ ਨੇ ਉਹਨਾਂ ਤੋਂ ਪੁੱਛਿਆ ਤੁਸੀਂ ਕਿਹੜੇ ਕਾਰਨ ਆਏ ਹੋ ਸਪਾਈ ਕਹਿਣ ਲੱਗੇ ਜ਼ਰਾ ਸਾਡੇ ਨਾਲ ਚੱਲ ਫਿਰ ਸਾਰੀਆਂ ਗੱਲਾਂ ਪਤਾ ਲੱਗ ਜਾਣਗੀਆਂ ਹੁਣ ਤੱਕ ਉਸ ਗਰੀਬ ਦੇ ਜ਼ਖਮ ਵੀ ਨਹੀਂ ਭਰੇ ਸੀ ਕਿ ਉਹ ਸੂਬੇਦਾਰ ਦੀ ਚੌਂਕੀ ਜਾਣੀ ਕਿ ਥਾਣੇ ਪਹੁੰਚ ਗਿਆ ਦੁਕਾਨਦਾਰ ਨੇ ਵੇਖਿਆ ਕਿ ਸੂਬੇਦਾਰ ਤੇ ਸਪਾਈ ਉਹਨੂੰ ਘੂਰ ਰਹੇ ਨੇ ਉਹ ਪੁੱਛਣ ਲੱਗਾ ਜਨਾਬ ਮੈਨੂੰ ਕਿਉਂ ਲਿਆਇਓ ਤੇ ਸਵਾਲ ਪੁੱਛਣ ਤੇ ਸੂਬੇਦਾਰ ਗੁੱਸੇ ਨਾਲ ਕਹਿਣ ਲੱਗਾ ਤੇਰੀ ਜ਼ਰੂਰਤ ਕਿਵੇਂ ਹੋਈ ਕੁਝ ਦਿਨ ਪਹਿਲਾਂ ਤੂੰ ਬਾਦਸ਼ਾਹ ਦੇ ਖਾਸ ਦੋਸਤਾਂ ਨਾਲ ਝਗੜਿਆ ਤੇ ਉਹਨਾਂ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਤੂੰ ਉਹਨਾਂ ਇੱਜ਼ਤਦਾਰ ਲੋਕਾਂ ਨਾਲ ਹੱਥਾਪਾਈ ਕਰਨ ਦੀ ਜ਼ਰੂਰਤ ਕਿਵੇਂ ਕੀਤੀ ਦੁਕਾਨਦਾਰ ਕਹਿਣ ਲੱਗਾ ਮੈਂ ਕੱਪੜੇ ਦੀ ਕੀਮਤ ਮੰਗੀ ਸੀ ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਉਹ ਤਿੰਨ ਸੀ ਤੇ ਮੈਂ ਇਕੱਲਾ ਉਹਨਾਂ ਨੇ ਮੈਨੂੰ ਮਾਰਿਆ ਸੀ ਨਾ ਕਿ ਮੈਂ ਉਹਨਾਂ ਨੂੰ ਸੂਬੇਦਾਰ ਕਹਿਣ ਲੱਗਾ ਕਿ ਤੂੰ ਇੱਕ ਸਧਾਰਨ ਜਿਹਾ ਕੱਪੜਾ ਉਹਨਾਂ ਨੂੰ ਤੋਹਫ਼ੇ ਵਿੱਚ ਨਹੀਂ ਦੇ ਸਕਦਾ ਸੀ ਬਾਦਸ਼ਾਹ ਤੇਰੀ ਸੁਰੱਖਿਆ ਲਈ ਇੰਨਾ ਹੱਕ ਤਾਂ ਰੱਖਦੇ ਨੇ ਕਿ ਉਹਨਾਂ ਦੇ ਦੋਸਤ ਤੇਰੇ ਤੋਂ ਇੱਕ ਸਧਾਰਨ ਜਿਹਾ ਕੱਪੜਾ ਤੋਹਫ਼ੇ ਵਿੱਚ ਲੈ ਸਕਣ ਦੁਕਾਨਦਾਰ ਨੇ ਜਦੋਂ ਵੇਖਿਆ ਕਿ ਹੁਣ ਮੈਨੂੰ ਹੀ ਮਲਜ਼ਮ ਬਣਾਇਆ ਜਾ ਰਿਹਾ ਹੈ ਤਾਂ ਉਹ ਕਹਿਣ ਲੱਗਾ ਜਨਾਬ ਉਹ ਕਪੜਾ ਖਰੀਦਣ ਦੇ ਇਰਾਦੇ ਨਾਲ ਮੇਰੀ ਦੁਕਾਨ ਤੇ ਆਏ ਸੀ ਨਾ ਕਿ ਬਾਦਸ਼ਾਹ ਜਾਂ ਆਪਣੇ ਲਈ ਤੋਹਫ਼ਾ ਲੈਣ ਲਈ ਮੈਂ ਕਈ ਦਿਨਾਂ ਤੋਂ ਮਹਿਲ ਦੇ ਚੱਕਰ ਲਾ ਰਿਹਾ ਸੀ ਪਰ ਮੈਨੂੰ ਕੋਈ ਜਵਾਬ ਨਹੀਂ ਮਿਲਿਆ ਤੇ ਜਦੋਂ ਕਈ ਦਿਨਾਂ ਬਾਅਦ ਮੈਂ ਉਹਨਾਂ ਨੂੰ ਵੇਖਿਆ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਤੂੰ ਪਾਗਲ ਹੈ ਅਸੀਂ ਤੇਥੋਂ ਕੋਈ ਕਪੜਾ ਨਹੀਂ ਲਿਆ ਜਨਾਬ ਕੀ ਤੋਹਫ਼ਿਆਂ ਦਾ ਲੈਣ ਦੇਣ ਇਸ ਤਰ੍ਹਾਂ ਹੁੰਦਾ ਹੈ ਸੂਬੇਦਾਰ ਖਿੱਚ ਕੇ ਕਹਿਣ ਲੱਗਾ ਮੇਰੇ ਨਾਲ ਜਵਾਨ ਨਾ ਲੜਾ ਮੈਂ ਨਹੀਂ ਜਾਣਦਾ ਕਿ ਤੂੰ ਕੀ ਕੀਤਾ ਹੈ ਤੇ ਕੀ ਨਹੀਂ ਮੈਨੂੰ ਬਾਦਸ਼ਾਹ ਦਾ ਹੁਕਮ ਹੈ ਕਿ ਤੈਨੂੰ ਕੈਦਖਾਨੇ ਵਿੱਚ ਬੰਦ ਕੀਤਾ ਜਾਵੇ ਤੇ ਤੇਰੇ ਸਾਰੇ ਸੰਸਾਧਨ ਨੂੰ ਮੁਲਕ ਦੇ ਖਜ਼ਾਨੇ ਵਿੱਚ ਜਮ੍ਹਾਂ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਵਿਅਕਤੀ ਦੀ ਐਸੀ ਜ਼ਰਤ ਨਾ ਹੋਵੇ ਸੂਬੇਦਾਰ ਦੀਆਂ ਇਹ ਗੱਲਾਂ ਸੁਣ ਕੇ ਦੁਕਾਨਦਾਰ ਦੀਆਂ ਅੱਖਾਂ ਤੋਂ ਹੰਝੂ ਵਹਿਣ ਲੱਗੇ ਜਦੋਂ ਸੂਬੇਦਾਰ ਨੇ ਉਸ ਦੀਆਂ ਅੱਖਾਂ ਵਿੱਚ ਹੰਝੂ ਵੇਖੇ ਤਾਂ ਕਹਿਣ ਲੱਗਾ ਤੂੰ ਮੈਨੂੰ ਮਸਕੀਨ ਤੇ ਭੋਲਾਪੜਾ ਇਨਸਾਨ ਜਾਪਦਾ ਹੈ ਸੋ ਇਸ ਲਈ ਮੈਂ ਤੈਨੂੰ ਕੈਦਖਾਨੇ ਨਹੀਂ ਭੇਜਾਂਗਾ ਤੇ ਬਾਦਸ਼ਾਹ ਨੂੰ ਇਸ ਬਾਰੇ ਮੈਂ ਆਪੇ ਕੁਝ ਕਹਿ ਦਿਆਂਗਾ ਪਰ ਤੇਰਾ ਸਾਰਾ ਮਾਲ ਤੇ ਦੁਕਾਨ ਹਰ ਹਾਲਤ ਵਿੱਚ ਜ਼ਬਤ ਕੀਤਾ ਜਾਏਗਾ ਸੂਬੇਦਾਰ ਦੀਆਂ ਇਹ ਗੱਲਾਂ ਸੁਣ ਕੇ ਦੁਕਾਨਦਾਰ ਨੂੰ ਬੜਾ ਗਹਿਰਾ ਦੁੱਖ ਹੋਇਆ ਉਹ ਚੁੱਪਚਾਪ ਹੰਝੂਆਂ ਵਿੱਚ ਡੁੱਬਿਆ ਰਹਿ ਗਿਆ ਅਗਲੇ ਦਿਨ ਸਵੇਰੇ ਬਾਦਸ਼ਾਹ ਦੇ ਮੁਲਾਜ਼ਮ ਆਏ ਤੇ ਦੁਕਾਨਦਾਰ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਦੁਕਾਨ ਵਿੱਚ ਜਿੰਨਾ ਵੀ ਮਾਲ ਸੀ ਸਾਰੇ ਨੂੰ ਉਠਾ ਕੇ ਲੈ ਗਏ ਤੇ ਉਸ ਨੂੰ ਇਕੱਲਾ ਛੱਡ ਗਏ ਦੁਕਾਨਦਾਰ ਦੀ ਦੁਨੀਆ ਉਜੜ ਚੁੱਕੀ ਸੀ ਤੇ ਉਹ ਖਾਲੀ ਹੱਥ ਰਹਿ ਗਿਆ। ਕੁਝ ਸਮਾਂ ਉਹ ਆਪਣੀ ਦੁਕਾਨ ਦੇ ਸਾਹਮਣੇ ਬੈਠਾ ਰਿਹਾ। ਉਹਨੇ ਸੋਚਿਆ ਕਿ ਕਿਸੇ ਤਰ੍ਹਾਂ ਉਸਨੂੰ ਕੋਈ ਕੰਮ ਤਾਂ ਕਰਨਾ ਹੀ ਪਏਗਾ ਤਾਂ ਕਿ ਉਸਦੀ بیوی ਤੇ ਬੱਚੇ ਭੁੱਖੇ ਨਾ ਰਹਿਣ। ਬੈਠੇ-ਬੈਠੇ ਉਸਨੂੰ ਆਪਣੇ ਦੋਸਤ ਦੀ ਅਮਾਨਤ ਦੀ ਉਹ ਥੈਲੀ ਯਾਦ ਆਈ। ਉਹ ਆਪਣੇ ਆਪ ਨੂੰ ਕਹਿਣ ਲੱਗਾ ਮੇਰੇ ਦੋਸਤ ਨੂੰ ਮੇਰੇ ਤੇ ਪੂਰਾ ਭਰੋਸਾ ਹੈ ਕਿ ਮੈਂ ਉਸਦੀ ਅਮਾਨਤ ਵਿੱਚ ਬੇਈਮਾਨੀ ਨਹੀਂ ਕਰਾਂਗਾ। ਇਸ ਲਈ ਮੈਂ ਇਸ ਥੈਲੀ ਵਿੱਚੋਂ ਕੁਝ ਰਕਮ ਕਰਜ਼ੇ ਦੇ ਤੌਰ ਤੇ ਲੈ ਲੈਣਾ। ਇਸ ਨੂੰ ਆਪਣੇ ਵਪਾਰ ਵਿੱਚ ਲਗਾ ਲਵਾਂਗਾ ਜਦੋਂ ਮੇਰੀ ਹਾਲਤ ਠੀਕ ਹੋ ਜਾਏਗੀ ਮੈਂ ਆਪਣੇ ਦੋਸਤ ਦੀ ਰਕਮ ਵਾਪਸ ਥੈਲੀ ਵਿੱਚ ਰੱਖ ਦਿਆਂਗਾ ਜਦੋਂ ਘਰ ਪਹੁੰਚਿਆ ਤਾਂ ਉਸ ਨੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਿੱਥੇ ਥੈਲੀ ਲੁਕੋਈ ਹੋਈ ਸੀ ਪਰ ਜਦੋਂ ਉਹਨੇ ਥੈਲੀ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਆਪਣੇ ਮਨ ਵਿੱਚ ਡਰ ਮਹਿਸੂਸ ਹੋਣ ਲੱਗਾ ਉਹ ਆਪਣੇ ਆਪ ਨੂੰ ਕਹਿਣ ਲੱਗਾ ਮੈਨੂੰ ਕੀ ਪਤਾ ਕਿ ਮੇਰਾ ਵਪਾਰ ਸਫਲ ਹੋਏਗਾ ਜਾਂ ਨਹੀਂ ਤੇ ਮੈਂ ਕਰਜ਼ਾ ਵਾਪਸ ਕਰ ਸਕਾਂਗਾ ਜਾਂ ਨਹੀਂ ਕੀ ਪਤਾ ਇਹ ਰਕਮ ਮੇਰੇ ਦੋਸਤ ਦੀ ਵੀ ਮਲਕੀਅਤ ਨਾ ਹੋਵੇ ਇਸ ਦੇ ਕੋਲ ਕਿਸੇ ਹੋਰ ਨੇ ਅਮਾਨਤ ਰੱਖੀ ਹੋਵੇ ਕਿ ਇਸ ਵਿੱਚੋਂ ਕੁਝ ਰਕਮ ਲੈਣਾ ਠੀਕ ਹੋਏਗਾ ਮੈਂ ਅਮਾਨਤ ਵਿੱਚ ਬੇਈਮਾਨੀ ਤਾਂ ਨਹੀਂ ਕਰਨ ਜਾ ਰਿਹਾ ਫਿਰ ਉਹ ਆਪਣੇ ਆਪ ਨੂੰ ਕਹਿਣ ਲੱਗਾ ਕਿ ਨਹੀਂ ਮੈਂ ਐਸਾ ਨਹੀਂ ਕਰਾਂਗਾ ਆਪਣੀ ਮੁਸ਼ਕਲ ਨੂੰ ਹੱਲ ਕਰਨ ਲਈ ਕੋਈ ਹੋਰ ਰਾਹ ਲੱਭਾਂਗਾ ਇਹ ਸੋਚ ਕੇ ਦੁਕਾਨਦਾਰ ਨੇ ਥੈਲੀ ਵਾਪਸ ਰੱਖ ਦਿੱਤੀ ਤੇ ਕੁਝ ਹੋਰ ਦੋਸਤਾਂ ਤੋਂ ਕੁਝ ਰਕਮ ਕਰਜ਼ੇ ਦੇ ਤੌਰ ਤੇ ਲੈ ਲਈ ਉਸਨੇ ਇਹ ਰਕਮ ਨਾਲ ਕਈ ਤਰ੍ਹਾਂ ਦੇ ਕੱਪੜੇ ਖਰੀਦੇ ਉਸਦੀ ਬੰਦ ਦੁਕਾਨ ਵਿੱਚ ਮੁੜ ਕੇ ਰੌਣਕ ਆ ਗਈ ਦੁਕਾਨਦਾਰ ਨੂੰ ਉਮੀਦ ਸੀ ਕਿ ਬਹੁਤ ਜਲਦੀ ਉਸਦੀ ਹਾਲਤ ਸੁਧਰ ਜਾਵੇਗੀ ਤੇ ਉਹ ਆਪਣੇ ਦੋਸਤਾਂ ਦਾ ਕਰਜ਼ਾ ਅਦਾ ਕਰ ਦੇਵੇਗਾ। ਉਹਦੀ ਕਿਸਮਤ ਨੇ ਉਹਦਾ ਸਾਥ ਨਹੀਂ ਦਿੱਤਾ। ਉਸਦੀ ਦੁਕਾਨ ਦਾ ਕਾਰੋਬਾਰ ਚੱਲਿਆ ਨਹੀਂ। ਜਿਨ੍ਹਾਂ ਲੋਕਾਂ ਤੋਂ ਉਹਨੇ ਕਰਜ਼ਾ ਲਿਆ ਸੀ, ਉਹਨਾਂ ਵਿੱਚੋਂ ਕੋਈ ਤਾਂ ਸਬਰ ਤੇ ਧੀਰਜ ਰੱਖਣ ਵਾਲੇ ਸੀ। ਇਸ ਲਈ ਉਹਨਾਂ ਨੇ ਉਸ ਤੋਂ ਰਕਮ ਵਾਪਸ ਨਹੀਂ ਮੰਗੀ ਪਰ ਦੋ-ਤਿੰਨ ਲੋਕ ਬੇਸਬਰੇ ਸੀ। ਉਹ ਹਰ ਰੋਜ਼ ਉਹਦੇ ਕੋਲ ਆਉਂਦੇ ਤੇ ਰਕਮ ਦੀ ਸਖਤੀ ਨਾਲ ਮੰਗ ਕਰਦੇ। ਦੁਕਾਨਦਾਰ ਵੀ ਸ਼ਰਮ ਨਾਲ ਆਪਣਾ ਸਿਰ ਝੁਕਾ ਲੈਂਦਾ। ਹੁਣ ਦੁਕਾਨਦਾਰ ਨੇ ਫੈਸਲਾ ਕੀਤਾ ਕਿ ਕੁਝ ਦਿਨ ਆਪਣੀ ਦੁਕਾਨ ਬੰਦ ਰੱਖੇਗਾ ਤਾਂ ਜੋ ਕਰਜ਼ਦਾਰਾਂ ਦੀ ਰੋਜ਼-ਰੋਜ਼ ਦੀ ਮੰਗ ਤੋਂ ਕੁਝ ਸੁਵੇਲੀ ਬਚ ਸਕੇ ਪਰ ਪਰੇਸ਼ਾਨ ਵੀ ਸੀ ਕਿ ਜੇਕਰ ਉਹ ਘਰ ਵਿੱਚ ਹੀ ਬੈਠ ਗਿਆ ਤਾਂ ਆਪਣੇ ਪਰਿਵਾਰ ਦਾ ਪੇਟ ਕਿਵੇਂ ਭਰੇਗਾ ਦੁਕਾਨਦਾਰ ਨੂੰ ਸ਼ਹਿਰ ਦੇ ਬਾਹਰ ਇੱਕ ਚੱਕੀ ਵਾਲੇ ਦਾ ਪਤਾ ਸੀ ਜੋ ਉਹਦੇ ਪਿਤਾ ਦਾ ਦੋਸਤ ਸੀ ਜਦੋਂ ਉਹ ਉਹਦੇ ਕੋਲ ਪਹੁੰਚਿਆ ਤਾਂ ਉਸ ਨੂੰ ਆਪਣੀ ਸਾਰੀ ਕਹਾਣੀ ਸੁਣਾਈ ਤੇ ਉਸ ਕੋਲ ਮਿਹਨਤ ਕਰਨ ਲਈ ਅਰਜ਼ਿ ਕੀਤੀ ਜਦੋਂ ਚੱਕੀ ਵਾਲੇ ਨੇ ਦੁਕਾਨਦਾਰ ਦੀਆਂ ਗੱਲਾਂ ਸੁਣੀਆਂ ਤਾਂ ਕਹਿਣ ਲੱਗਾ ਐ ਕੁਦਾ ਦੇ ਬੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈ ਜਦੋਂ ਤੱਕ ਤੇਰਾ ਦਿਲ ਕਰੇ ਇੱਥੇ ਕੰਮ ਕਰ ਪਰ ਕੀ ਤੂੰ ਆਟੇ ਦੀਆਂ ਬੋਰੀਆਂ ਇੱਧਰ ਉੱਧਰ ਰੱਖ ਸਕੇਂਗਾ ਦੁਕਾਨਦਾਰ ਕਹਿਣ ਲੱਗਾ ਮੈਂ ਹਰ ਕੰਮ ਕਰਨ ਲਈ ਤਿਆਰ ਹਾਂ ਹਾਲਾਂਕਿ ਸ਼ੁਰੂ ਵਿੱਚ ਕੁਝ ਦਿਨ ਔਖੇ ਹੋਣਗੇ ਪਰ ਕੁਝ ਸਮੇਂ ਵਿੱਚ ਮੈਂ ਇਹਦਾ ਆਦੀ ਬਣ ਜਾਵਾਂਗਾ ਮੈਨੂੰ ਉਮੀਦ ਹੈ ਕਿ ਖੁਦਾ ਮੇਰੀ ਮੁਸ਼ਕਲ ਨੂੰ ਆਸਾਨ ਕਰੇਗਾ ਤੇ ਮੈਂ ਜਲਦੀ ਆਪਣੇ ਅਸਲੀ ਕੰਮ ਵੱਲ ਵਾਪਸ ਜਾਵਾਂਗਾ ਫਿਰ ਉਸ ਦਿਨ ਤੋਂ ਦੁਕਾਨਦਾਰ ਨੇ ਚੱਕੀ ਵਾਲੇ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਹਾਲਾਂਕਿ ਪਹਿਲਾਂ ਉਹ ਭਾਰੇ ਕੰਮ ਕਰਨ ਦਾ ਆਦੀ ਨਹੀਂ ਸੀ ਫਿਰ ਵੀ ਉਹ ਖੁਸ਼ ਸੀ ਕਿ ਖੁਦਾ ਦੇ ਬੰਦਿਆਂ ਦੇ ਸਾਹਮਣੇ ਉਹਨੂੰ ਬੇਇੱਜ਼ਤ ਨਹੀਂ ਹੋਣਾ ਪਿਆ ਕੁਝ ਦਿਨ ਤੱਕ ਉੱਥੇ ਕੰਮ ਕਰਦਾ ਰਿਹਾ ਤੇ ਕਰਜ਼ਦਾਰਾਂ ਦੀਆਂ ਮੰਗਾਂ ਤੇ ਉਹਨਾਂ ਦੇ ਸਾਹਮਣੇ ਆਉਣ ਤੋਂ ਬਚਿਆ ਰਿਹਾ ਚੱਕੀ ਵਾਲੇ ਕੋਲ ਜਾਣ ਨਾਲ ਵੀ ਉਹਦੀਆਂ ਮੁਸ਼ਕਲਾਂ ਘੱਟ ਨਹੀਂ ਹੋਈਆਂ ਇੱਕ ਦਿਨ ਉਸਨੂੰ ਚੱਕੀ ਦੇ ਸਾਹਮਣੇ ਸ਼ੋਰ ਸ਼ਰਾਬਾ ਤੇ ਸ਼ਿਕਾਇਤਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਉਹ ਤੁਰੰਤ ਚੱਕੀ ਤੋਂ ਬਾਹਰ ਨਿਕਲਿਆ ਤੇ ਵੇਖਿਆ ਕਿ ਕੁਝ ਲੋਕ ਉਸ ਤੋਂ ਆਪਣਾ ਕਰਜ਼ਾ ਮੰਗਣ ਲਈ ਆ ਪਹੁੰਚੇ ਸਨ ਤੇ ਉਸ ਨੂੰ ਕਾਜੀ ਦੀ ਅਦਾਲਤ ਵਿੱਚ ਲੈ ਜਾਣਾ ਚਾਹਦੇ ਸਨ ਦੁਕਾਨਦਾਰ ਉਹਨਾਂ ਨੂੰ ਕਹਿਣ ਲੱਗਾ ਖੁਦਾ ਮੇਰੀ ਹਾਲਤ ਨੂੰ ਬਿਹਤਰ ਜਾਣਦਾ ਹੈ ਮੈਂ ਤੁਹਾਡੇ ਕਰਜ਼ੇ ਦੀ ਅਦਾਇਗੀ ਲਈ ਹੀ ਸਖਤ ਮਿਹਨਤ ਕਰ ਰਿਹਾ ਹਾਂ ਉਹਨਾਂ ਵਿੱਚੋਂ ਇੱਕ ਕਹਿਣ ਲੱਗਾ ਹੁਣ ਤੂੰ ਸਾਡੇ ਨਾਲ ਬਹਿਸ ਵੀ ਕਰੇਗਾ ਤੂੰ ਕਰਜ਼ਾ ਲਿਆ ਤੇ ਦੁਕਾਨ ਵੀ ਬੰਦ ਕਰ ਲਈ ਤੇ ਇੱਥੇ ਲੁਕਿਆ ਬੈਠਾ ਤੂੰ ਕੀ ਸੋਚਿਆ ਕਿ ਸਾਡੇ ਪੰਜੇ ਤੋਂ ਬਚ ਜਾਏਗਾ ਉਹ ਕਹਿਣ ਲੱਗੇ ਅਸੀਂ ਤੈਨੂੰ ਆਖਰੀ 2 ਦਿਨ ਹੋਰ ਦਿੰਦੇ ਹਾਂ ਸਾਡਾ ਕਰਜ਼ਾ ਮੋੜ ਨਹੀਂ ਤਾਂ ਜੋ ਹੋਏਗਾ ਉਹ ਤੂੰ ਆਪਣੀਆਂ ਅੱਖਾਂ ਨਾਲ ਵੇਖ ਲਵੇਂਗਾ ਕਰਜ਼ਦਾਰ ਉਥੋਂ ਵਾਪਸ ਚਲੇ ਗਏ ਤਾਂ ਦੁਕਾਨਦਾਰ ਬਹੁਤ ਪਰੇਸ਼ਾਨ ਹੋ ਗਿਆ ਪਰ ਫਿਰ ਵੀ ਉਹਨੇ ਆਪਣਾ ਹੌਂਸਲਾ ਬਣਾਈ ਰੱਖਿਆ ਤੇ ਚੱਕੀ ਤੇ ਕੰਮ ਕਰਦਾ ਰਿਹਾ ਜਦੋਂ ਰਾਤ ਨੂੰ ਘਰ ਗਿਆ ਤਾਂ ਦੁੱਖ ਨਾਲ ਬਹੁਤ ਹੀ ਹੌਂਸਲਾ ਹਾਰਿਆ ਹੋਇਆ ਤੇ ਪਰੇਸ਼ਾਨ ਦਿਸ ਰਿਹਾ ਸੀ ਉਹ ਜਾਣਦਾ ਸੀ ਕਿ ਕਰਜ਼ਦਾਰ 2 ਦਿਨ ਬਾਅਦ ਫਿਰ ਵਾਪਸ ਆ ਜਾਣਗੇ ਤੇ ਉਹਨੂੰ ਲੋਕਾਂ ਦੇ ਸਾਹਮਣੇ ਜਲੀਲ ਕਰਨਗੇ ਉਹਨਾਂ ਨੇ ਉਸਨੂੰ ਗਲੀ-ਕੂਚੀਆਂ ਵਿੱਚ ਖਿੱਚਣਾ ਹੈ ਤੇ ਕਾਜੀ ਦੇ ਕੋਲ ਲਿਆ ਜਾਣਾ ਦੁਕਾਨਦਾਰ ਦੀ ਪਤਨੀ ਨੇ ਜਦੋਂ ਆਪਣੇ ਪਤੀ ਦੀ ਹਾਲਤ ਵੇਖੀ ਤਾਂ ਕਹਿਣ ਲੱਗੀ ਇਹ ਬਿਹਤਰ ਹੈ ਕਿ ਅੱਜ ਰਾਤ थैਲੀ ਖੋਲ ਕੇ ਆਪਣੀ ਜ਼ਰੂਰਤ ਮੁਤਾਬਕ ਰਕਮ ਕੱਢ ਲਓ ਇਸ ਬੇਵਕੂਫੀ ਨਾਲ ਸਾਡੀ ਦੁਨੀਆ ਨਹੀਂ ਉਜੜੇਗੀ ਦੁਕਾਨਦਾਰ ਨੇ ਕਿਹਾ ਨਹੀਂ ਮੈਂ ਇਸ ਅਮਾਨਤ ਵਿੱਚ ਧੋਖਾ ਨਹੀਂ ਕਰਾਂਗਾ ਮੈਨੂੰ ਉਮੀਦ ਹੈ ਕਿ ਖੁਦਾ ਮੇਰੀ ਇਸ ਮੁਸ਼ਕਲ ਨੂੰ ਆਸਾਨ ਜ਼ਰੂਰ ਕਰੇਗਾ ਸਵੇਰ ਹੋਈ ਤਾਂ ਉਹਦੇ ਲਈ ਘਰ ਤੋਂ ਨਿਕਲਣਾ ਵੀ ਮੁਸ਼ਕਲ ਸੀ ਉਹਦੇ ਦਿਮਾਗ ਵਿੱਚ ਬਾਰ-ਬਾਰ ਇਹ ਖਿਆਲ ਆ ਰਿਹਾ ਸੀ ਕਿ ਕਰਜ਼ਦਾਰ ਉਹਦੇ ਸਾਹਮਣੇ ਆ ਕੇ ਰਾਹ ਰੋਕ ਲੈਣਗੇ ਉਹ ਇਸੇ ਤਰ੍ਹਾਂ ਘਰ ਵਿੱਚ ਬੈਠਾ ਪਰੇਸ਼ਾਨ ਹੋਇਆ ਆਪਣੀ ਪਤਨੀ ਨਾਲ ਗੱਲਾਂ ਕਰ ਰਿਹਾ ਸੀ ਕਿ ਅਚਾਨਕ ਦਰਵਾਜ਼ੇ ਤੇ دستਕ ਹੋਈ। ਉਹਨੇ ਸਹਿਮ ਕੇ ਸੋਚਿਆ ਕਿ ਸ਼ਾਇਦ ਕਰਜ਼ਦਾਰ ਉਹਦੇ ਦਰਵਾਜ਼ੇ ਤੱਕ ਪਹੁੰਚ ਗਏ ਨੇ। ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਅਜਨਬੀ ਖੜਾ ਸੀ ਜਿਸਨੂੰ ਉਹਨੇ ਕਦੇ ਨਹੀਂ ਵੇਖਿਆ ਸੀ। ਉਸ ਅਜਨਬੀ ਨੇ ਦੁਕਾਨਦਾਰ ਨੂੰ ਸਲਾਮ ਕੀਤਾ ਤੇ ਕਹਿਣ ਲੱਗਾ, ਮੈਂ ਤੇਰੇ ਦੋਸਤ ਦਾ ਪੈਗਾਮ ਲੈ ਕੇ ਆਇਆ ਹਾਂ ਜੋ ਇਸ ਵੇਲੇ ਸਫ਼ਰ ਤੇ ਹੈ। ਉਸਨੇ ਮੈਨੂੰ ਤੇਰੇ ਕੋਲ ਪੈਗਾਮ ਦੇ ਕੇ ਭੇਜਿਆ ਕਿ ਤੇਰੇ ਕੋਲ ਜੋ ਉਸਦੀ ਅਮਾਨਤ ਰੱਖੀ ਹੈ ਹੁਣ ਉਸ ਨੂੰ ਇਹਦੀ ਲੋੜ ਨਹੀਂ ਹੈ ਇਸ ਲਈ ਜਿੰਨੀ ਤੂੰ ਚਾਹੇ ਉਹਦੇ ਵਿੱਚੋਂ ਉਹ ਰਕਮ ਕੱਢ ਲੈ ਤੇ ਜਿਹੜੀ ਬਚੇ ਉਹਨੂੰ ਦਾਨ ਕਰ ਦੇ ਉਸ ਦੀਆਂ ਗੱਲਾਂ ਸੁਣ ਕੇ ਦੁਕਾਨਦਾਰ ਸੋਚਣ ਲੱਗਾ ਕਿ ਸ਼ਾਇਦ ਉਹ ਕੋਈ ਸੁਪਨਾ ਦੇਖ ਰਿਹਾ ਹੈ ਇਸ ਲਈ ਕਹਿਣ ਲੱਗਾ ਮੈਂ ਕਿਵੇਂ ਮੰਨ ਲਵਾਂ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੂੰ ਮੇਰੇ ਦੋਸਤ ਦਾ ਹੀ ਪੈਗਾਮ ਲੈ ਕੇ ਆਇਆ ਅਜਨਵੀ ਨੇ ਉਹਨੂੰ ਇੱਕ ਚਿੱਠੀ ਦਿੱਤੀ ਤੇ ਕਹਿਣ ਲੱਗਾ ਇਸ ਨੂੰ ਪੜ ਲੈ ਇਹ ਤੇਰੇ ਦੋਸਤ ਨੇ ਲਿਖੀ ਹੈ ਤੇ ਇਸ ਵਿੱਚ ਥੈਲੀ ਦੀ ਨਿਸ਼ਾਨੀ ਵੀ ਦਰਜ ਹੈ ਦੁਕਾਨਦਾਰ ਨੇ ਜਿਵੇਂ ਹੀ ਥੈਲੀ ਦੀ ਨਿਸ਼ਾਨੀ ਤੇ ਖਤ ਵੇਖਿਆ ਤਾਂ ਖੁਸ਼ੀ ਨਾਲ ਰੋਣ ਲੱਗ ਪਿਆ ਤੇ ਰੱਬ ਦਾ ਸ਼ੁਕਰ ਅਦਾ ਕਰਦਿਆਂ ਕਹਿਣ ਲੱਗਾ اے ਖੁਦਾ ਮੈਂ ਮੁਸ਼ਕਲ ਦੇ ਬਾਵਜੂਦ ਸਬਰ ਕੀਤਾ ਤੇ ਅਮਾਨਤ ਵਿੱਚ ਬੇਈਮਾਨੀ ਨਹੀਂ ਕੀਤੀ ਤੇ ਤੂੰ ਮੇਰੀ ਮੁਸ਼ਕਲ ਨੂੰ ਆਸਾਨ ਕਰ ਦਿੱਤਾ ਦੋਸਤੋ ਇਸ ਕਹਾਣੀ ਤੋਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਕਿ ਇਨਸਾਨੀ ਜ਼ਿੰਦਗੀ ਵਿੱਚ ਸੱਚਾ ਸਫਲ ਉਹੀ ਹੈ ਜੋ ਆਪਣੀ ਇਮਾਨਦਾਰੀ ਨੂੰ ਹਰੇਕ ਸੰਕਟ ਦੇ ਬਾਵਜੂਦ ਕਾਇਮ ਰੱਖਦਾ ਹੈ ਜਦੋਂ ਦੁਨੀਆ ਤੁਹਾਨੂੰ ਧੋਖਿਆਂ ਦੇ ਝਟਕੇ ਦੇ ਕੇ ਗਲਤ ਰਾਹਾਂ ਤੇ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤੁਹਾਡੀ ਅਸਲ ਸ਼ਕਤੀ ਇਹ ਹੈ ਕਿ ਤੁਸੀਂ ਆਪਣੇ ਅਸੂਲਾਂ ਨੂੰ ਨਹੀਂ ਛੱਡਦੇ ਕਈ ਵਾਰ ਹਾਲਾਤ ਐਸੇ ਹੋ ਜਾਂਦੇ ਨੇ ਕਿ ਇਨਸਾਨ ਆਪਣੇ ਪਰਿਵਾਰ ਦੀ ਖਾਤਰ ਕਿਸੇ ਤਰ੍ਹਾਂ ਦਾ ਧੋਖਾ ਕਰਨ ਦੀ ਸੋਚਣ ਲੱਗ ਪੈਂਦਾ ਪਰ ਜਦੋਂ ਉਮੀਦ ਦਾ ਦੀਵਾ ਹਮੇਸ਼ਾ ਮਗਦਾ ਰਹਿੰਦਾ ਹੈ ਤਾਂ ਰੱਬ ਵੀ ਮਦਦ ਦੀ ਹਾਜ਼ਰ ਹੋ ਜਾਂਦਾ ਹੈ ਇਹ ਕਹਾਣੀ ਸਾਡੇ ਅੰਦਰ ਵਿਸ਼ਵਾਸ ਜਗਾਉਂਦੀ ਹੈ ਇਹ ਮੁਸ਼ਕਲ ਕਈ ਵਾਰ ਸਭ ਕੁਝ ਗਵਾ ਦੇਣ ਦੀ ਸਥਿਤੀ ਪੈਦਾ ਕਰ ਸਕਦੀ ਹੈ ਪਰ ਸੱਚ ਤੇ ਸਬਰ ਸਾਡੇ ਅੰਦਰ ਮਜ਼ਬੂਤੀ ਦੀ ਜੜ ਹੈ ਜੋ ਹਮੇਸ਼ਾ ਸਾਨੂੰ ਸਹੀ ਰਸਤੇ ਤੇ ਟਿਕਾਉਂਦੀ ਹੈ ਜੇਕਰ ਅਸੀਂ ਹੌਂਸਲੇ ਤੇ ਇਮਾਨਦਾਰੀ ਨਾਲ ਮੁਸ਼ਕਲਾਂ ਦਾ ਸਾਹਮਣਾ ਕਰੀਏ ਤਾਂ ਖੁਦਾਈ ਆਪਣੇ ਆਪ ਹੀ ਸਾਡੇ ਹੱਕ ਵਿੱਚ ਆ ਕੇ ਖੜ ਜਾਂਦੀ ਹੈ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਸਟੋਰੀ ਟੇਲਰ ਪੰਜਾਬ